ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਕਰੋ ਦਰਸ਼ਨ ਟੋਡਰ ਮਲ ਦੀ ਹਵੇਲੀ ਦੇ, ਜਿਸ ਟੋਡਰ ਮਲ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਸਿੱਖ ਦੇ ਸਿੱਖ ਇਤਿਹਾਸ ਦੇ ਵਿੱਚ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰੀ ਜੀ, ਉਹਨਾਂ ਦੇ ਸੰਸਕਾਰ ਲਈ ਆਪਣਾ ਸਾਰਾ ਕੁਛ ਹੀ ਕੁਰਬਾਨ ਕਰ ਦਿੱਤਾ। ਜੋ ਇਹ ਹਵੇਲੀ ਸੀ ਉਹ ਵੀ ਦਾਅ 'ਤੇ ਲਾ ਦਿੱਤੀ ਤੇ ਇਕੱਠੀਆਂ ਮੋਹਰਾਂ ਕਰਕੇ ਤੇ ਸਭ ਤੋਂ ਮਹਿੰਗੀ ਦੁਨੀਆ ਦੀ ਜ਼ਮੀਨ ਖਰੀਦੀ, ਜੋ ਕਿ ਇੱਥੇ ਫਤਿਹਗੜ੍ਹ ਸਾਹਿਬ ਜੋਤੀ ਸਰੂਪ ਗੁਰਦੁਆਰਾ ਸਾਹਿਬ ਹੈ, ਉੱਥੇ ਖਰੀਦੀ ਸੀ ਸੰਸਕਾਰ ਵਾਸਤੇ। ਦੇਖੋ ਕਿੱਡੀ ਵੱਡੀ ਕੁਰਬਾਨੀ ਕੀਤੀ ਆ। ਇਹ ਆ ਟੋਡਰ ਮਲ ਦੀ ਹਵੇਲੀ, ਜੋ ਕਿ ਹੁਣ ਇੱਥੇ ਜੋ ਟੁੱਟ ਭੱਜ ਹੋਈ ਸੀ ਸਮਿਆਂ ਦੇ ਮੁਤਾਬਕ, ਉਸ ਦੀ ਮੁਰੰਮਤ ਕਰ ਰਹੇ ਆ। ਦੇਖੋ ਯਾਰ, ਕਿੱਡੀ ਵੱਡੀ ਤਕਨੀਕ ਤੇ ਕਿਸ ਤਰੀਕੇ ਦੇ ਨਾਲ ਇਹ ਬਣਾਈ ਹੋਣੀ ਆ ਕਿਸੇ, ਕਿਉਂਕਿ ਅੱਜ ਕੱਲ੍ਹ ਦੀ ਤਕਨੀਕ ਤਾਂ ਕੁਝ ਵੀ ਨਹੀਂ, ਜੋ ਪਹਿਲਾਂ ਦੀਆਂ ਤਕਨੀਕਾਂ ਸੀ ਉਹਨਾਂ ਵਰਗੀ ਤਾਂ ਤਕਨੀਕ ਕੋਈ ਹੋ ਹੀ ਨਹੀਂ ਸਕਦੀ। ਆਹ ਦੇਖੋ ਹੁਣ ਕਿੰਨੀ ਜਗ੍ਹਾ ਇੱਧਰ ਵਧਾਈ ਵੀ ਆ। ਆਹ ਮਿਸ਼ਰਨ ਆ ਜਿਸ ਜੋ ਜਿਹਨੂੰ ਆਪਾਂ ਚੂਨਾ ਕਹਿੰਦੇ ਹਾਂ। ਆਹ ਨਿੱਕੇ ਨਿੱਕੇ ਪੱਥਰ ਆ, ਇਹਨਾਂ ਨੂੰ ਕੁੱਟ ਕੇ ਅਤੇ ਬਾਅਦ ਵਿੱਚ ਆਹ ਮਿਸ਼ਰਣ ਮਿਲਾਇਆ ਜਾਂਦਾ ਗਾ ਅਤੇ ਆਹ ਕਲੀ ਪਈ ਆ ਅਤੇ ਇਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਚੂਨਾ ਬਣਾਇਆ ਜਾਂਦਾ ਇੱਕ, ਠੀਕ ਹੈ ਨਾ, ਅਤੇ ਜੋ ਕਿ ਇੱਟਾਂ ਲਾਉਣ ਦੇ ਕੰਮ ਆਉਂਦਾ ਗਾ, ਜਿਹਦੇ ਨਾਲ ਬਹੁਤ ਜ਼ਿਆਦਾ ਮਜ਼ਬੂਤੀ ਹੁੰਦੀ ਆ, ਸਦੀਆਂ ਭਰ ਟਿਕੀਆਂ ਰਹਿੰਦੀਆਂ ਹਵੇਲੀਆਂ। ਆਹ ਦੇਖੋ, ਇਸ ਕਰਕੇ ਹੀ।